ਜੋ ਤੁਹਾਡੇ ਹਸਪੀਟਲ ਦੇ ਵਿੱਚ ਆਈਵੀਐਫ ਵਗੈਰਾ ਅ, ਜਿਹੜੀ ਸਹੂਲਤ ਆਈ ਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਅਨੰਨਿਆ ਬੱਬਰ, ਅ, ਇਸ ਵੇਲੇ ਐਸ ਰਾਮ ਸਿੰਘ ਮੈਮੋਰੀਅਲ ਬੱਬਰ ਮਲਟੀ ਸਪੈਸ਼ਲਿਟੀ ਹਸਪਤਾਲ, ਜਿਹੜਾ ਕਿ ਜੀਨਵਾਲ ਬੱਬਰੀ, ਬੱਬਰੀ ਬਾਈਪਾਸ ਤੇ ਲੋਕੇਟਡ ਹੈਗਾ, ਅਸੀਂ ਮੈਂ ਇੱਥੇ ਪ੍ਰੈਕਟਿਸ ਕਰ ਰਹੀ ਹਾਂ ਐਜ਼ ਅ ਗਾਇਨੋਕੋਲੋਜਿਸਟ ਔਰ ਨਾਲ ਹੀ ਇੱਥੇ ਐਜ਼ ਐਨ ਇਨਫਰਟੀਲਿਟੀ ਸਪੈਸ਼ਲਿਸਟ ਵੀ ਪ੍ਰੈਕਟਿਸ ਕਰ ਰਹੀ ਨੇ। ਤੇ ਮੈਂ ਅੱਜ ਸਾਰਿਆਂ ਨੂੰ, ਆਪਣੇ ਸਾਰੇ ਅ, ਦੋਸਤਾਂ ਨੂੰ ਇੱਕ ਜਾਣਕਾਰੀ ਦੇਣਾ ਚਾਹੁੰਦੀ ਹਾਂ। ਅਕਸਰ ਇੱਕ ਕੁਐਸਚਨ ਸਾਡੇ ਸਾਹਮਣੇ ਪੁੱਟ ਅਪ ਕੀਤਾ ਜਾਂਦਾ ਹੈ ਕਿ ਆਈਵੀਐਫ ਔਰ ਨਿਸੰਤਾਨ ਕਪਲਸ ਵਾਸਤੇ ਇਲਾਜ ਕੀ ਕੀ ਅਵੇਲੇਬਲ ਹੈਗਾ। ਸਭ ਤੋਂ ਪਹਿਲਾਂ ਤੇ ਜਿਹੜਾ ਜਾਣਨਾ ਜ਼ਰੂਰੀ ਹੈ ਕਿ ਆਈਵੀਐਫ ਕੀ ਚੀਜ਼ ਹੈ। ਆਈਵੀਐਫ ਦਾ ਫੁੱਲ ਫਾਰਮ ਹੈ ਇਨ ਵਿਟਰੋ ਫਰਟੀਲਾਈਜੇਸ਼ਨ। ਇਹਦਾ ਮਤਲਬ ਇਹ ਹੈ ਕਿ ਆਰਟੀਫਿਸ਼ੀਅਲ ਤਰੀਕੇ ਦੇ ਨਾਲ ਉਨ ਕਪਲਸ ਦੇ ਵਿੱਚ ਜਿਨ੍ਹਾਂ ਨੂੰ ਬੱਚਾ ਨਹੀਂ ਹੋ ਰਿਹਾ, ਕਿਸੇ ਵੀ ਕਾਰਨਵਸ਼ ਬੱਚਾ ਨਹੀਂ ਹੋ ਰਿਹਾ ਹੈ, ਉਹਨਾਂ ਦੇ ਵਿੱਚ ਮਦਰ ਤੋਂ ਅ, ਅੰਡਾ ਅ, ਔਰ ਫਾਦਰ ਤੋਂ ਸਪਰਮ ਲੈ ਕੇ ਉਹਨੂੰ ਆਰਟੀਫਿਸ਼ੀਅਲ ਤਕਨੀਕ ਦੇ ਨਾਲ ਇੱਕ ਪੈਟਰੀ ਡਿਸ਼ ਦੇ ਵਿੱਚ ਜਾਂ ਗਲਾਸ ਦਾ ਇੱਕ, ਤੁਸੀਂ ਕਹਿ ਸਕਦੇ ਹੋ, ਬਾਊਲ ਹੈ, ਜਿਹਦੇ ਵਿੱਚ ਲੈ ਕੇ ਉਹਦੇ ਵਿੱਚ ਮਟੀਰੀਅਲਸ ਐਡ ਕਰਕੇ ਆਰਟੀਫਿਸ਼ੀਅਲੀ ਉਹਨੂੰ ਗਰੋ ਕੀਤਾ ਜਾਂਦਾ ਹੈ। ਜਦੋਂ ਉਹ ਭਰੂਣ ਇੱਕ ਪਰਟੀਕੂਲਰ ਸਟੇਜ 'ਤੇ ਪਹੁੰਚ ਜਾਂਦਾ ਹੈ, ਅ, ਜਿਹਨੂੰ ਫਾਈਵ ਐਮਬ੍ਰੀਓ ਸਟੇਜ ਕਹਿੰਦੇ ਹੈ, ਤੇ ਇਸ ਭਰੂਣ ਨੂੰ ਫਿਰ ਆਪਾਂ ਡਾਇਰੈਕਟਲੀ ਮਦਰ ਦੇ ਯੂਟਰਸ ਦੇ ਵਿੱਚ, ਗਰਭਾਸ਼ਯ ਦੇ ਵਿੱਚ ਇੰਪਲਾਂਟ ਕੀਤਾ ਜਾਂਦਾ ਹੈ ਤਾਂ ਕਿ ਪ੍ਰੈਗਨੈਂਸੀ ਕਾਮਯਾਬ ਹੋ ਸਕੇ। ਆਈਵੀਐਫ ਜਿਹੜੀ ਫੈਸਿਲਿਟੀ ਹੈ, ਇਹਦੀ ਵੀ ਸਕਸੈਸ ਰੇਟ ਸੱਠ ਤੋਂ ਸੱਤਰ ਪਰਸੈਂਟ ਹੈ। ਸੌ ਪਰਸੈਂਟ ਸਕਸੈਸ ਰੇਟ ਕਿਸੇ ਵੀ ਤਕਨੀਕ ਦਾ ਨਹੀਂ ਹੈ। ਆਈਵੀਐਫ ਤੋਂ ਇਲਾਵਾ ਵੀ ਕੁਝ ਤਕਨੀਕਾਂ ਨੇ ਅ, ਜਿਹਦੇ ਦੁਆਰਾ ਪ੍ਰੈਗਨੈਂਸੀ ਕਰਨ 'ਚ ਅ, ਮਰੀਜ਼ ਨੂੰ ਹੈਲਪ ਕੀਤੀ ਜਾ ਸਕਦੀ ਹੈ। ਅ, ਇਸ ਤਰ੍ਹਾਂ ਹੈ ਕਿ ਸਰਕਾਰ ਨੇ ਏ ਆਰ ਟੀ ਰੂਲਸ ਦੋ ਹਜ਼ਾਰ ਤੇਈ 'ਚ ਲਾਗੂ ਕੀਤੇ ਹੈ, ਜਿਹਦੇ ਮੁਤਾਬਿਕ ਅ, ਕੋਈ ਵੀ ਹਸਪਤਾਲ ਅ, ਇਸ ਤਰ੍ਹਾਂ ਦਾ ਕੋਈ ਵੀ ਪ੍ਰੋਸੀਜਰ ਕਰਨ ਵਾਸਤੇ ਲਈ ਸਭ ਤੋਂ ਪਹਿਲਾਂ ਸੈਂਟਰਲ ਗਵਰਨਮੈਂਟ ਤੋਂ ਅਪਰੂਵਲ ਲੈਣੀ ਪੈਂਦੀ ਹੈ। ਇੱਥੇ ਦੋ ਤਰ੍ਹਾਂ ਦੇ ਲੈਬ ਹੁੰਦੇ ਆ, ਇੱਕ ਲੈਵਲ ਵਨ ਲੈਬ ਹੁੰਦਾ, ਇੱਕ ਲੈਵਲ ਟੂ ਲੈਬ ਹੁੰਦਾ। ਜਿਹੜਾ ਲੈਵਲ ਵਨ ਲੈਬ ਹੈ, ਉਸ ਲੈਬ ਦੇ ਵਿੱਚ ਤੁਸੀਂ ਆਈ ਯੂ ਆਈ ਤਕਨੀਕ ਕਰ ਸਕਦੇ ਹੋ। ਆਈ ਯੂ ਆਈ ਦਾ ਮਤਲਬ ਹੁੰਦਾ ਹੈ ਇੰਟਰਾ ਯੂਟਰਾਈਨ ਇਨਸੈਮੀਨੇਸ਼ਨ। ਇਹ ਤੁਸੀਂ ਕਹਿ ਸਕਦੇ ਹੋ ਇੱਕ ਪੌੜੀ ਨੀਚੇ ਹੈ ਆਈ ਵੀ ਐਫ ਤੋਂ, ਕਿਉਂਕਿ ਆਈ ਵੀ ਐਫ ਜਿਹੜਾ ਪ੍ਰੋਸੀਜਰ ਹੈ, ਇਹ ਲੈਵਲ ਟੂ ਲੈਬ 'ਤੇ ਹੋ ਹੁੰਦਾ ਵਾ, ਜਿਹਦੇ ਵਾਸਤੇ ਅਗੇਨ ਸੈਂਟਰਲ ਗਵਰਨਮੈਂਟ ਦੀ ਅਪਰੂਵਲ ਚਾਹੀਦੀ ਹੈ ਹੁਣ ਦੇ ਰੂਲਸ ਦੇ ਮੁਤਾਬਿਕ। ਫਿਲਹਾਲ ਤੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਆਈਵੀਐਫ ਲੈਬ ਨਹੀਂ ਹੈ। ਇਸ ਸਹੂਲੀਅਤ ਵਾਸਤੇ ਜਲੰਧਰ ਜਾਂ ਅੰਮ੍ਰਿਤਸਰ, ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਹੈ। ਪਰ ਸਾਡੇ ਹਸਪਤਾਲ ਐਸ ਰਾਮ ਸਿੰਘ ਮੈਮੋਰੀਅਲ ਬੱਬਰ multi speciality hospital level one I U I lab ਵਾਸਤੇ ਅਪਰੂਵਡ ਹੈ। ਹੁਣ ਆਈ ਯੂ ਆਈ ਕੀ ਚੀਜ਼ ਨੇ? ਤੇ।
ਤੇ ਆਈ ਯੂ ਆਈ ਇੱਕ ਇਹੋ ਜਿਹਾ ਪ੍ਰੋਸੀਜਰ ਹੈ ਜਿਹਦੇ ਵਿੱਚ ਜਿਹੜਾ ਹਸਬੈਂਡ ਹੈ, ਉਹਨਾਂ ਦੇ ਸੀਮਨ ਨੂੰ ਲੈ ਕੇ ਸਾਫ਼ ਕੀਤਾ ਜਾਂਦਾ ਹੈ ਲੈਬੋਰਟਰੀ ਦੇ ਵਿੱਚ, ਹਸਬੈਂਡ ਔਰ ਵਾਈਫ ਦੇ ਸਾਹਮਣੇ, ਪੂਰੀ ਕਨਫੀਡੈਂਸ਼ੀਅਲਿਟੀ ਦੇ ਨਾਲ। ਇਹਦੇ ਵਿੱਚ, ਇਸ ਪ੍ਰੋਸੈਸ ਦੇ ਵਿੱਚ ਸਿਰਫ ਹਸਬੈਂਡ ਦਾ ਸੀਮਨ ਹੀ ਇਸਤੇਮਾਲ ਕਰਦੇ ਹੈ। ਵੈਸੇ ਤੇ ਆਈ ਯੂ ਆਈ ਦੇ ਵਿੱਚ ਬਾਹਰ ਦਾ ਡੋਨਰ ਸੀਮਨ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ, ਪਰ ਉਹਦੇ ਵਾਸਤੇ ਸੀਮਨ ਬੈਂਕ ਦੀ ਅਪਰੂਵਲ ਹੋਣੀ ਬਹੁਤ ਜ਼ਰੂਰੀ ਹੈਗੀ ਹੈ। ਉਹ ਵੀ ਹਜੇ ਫਿਲਹਾਲ ਗੁਰਦਾਸਪੁਰ 'ਚ ਕਿਤੇ ਵੀ ਨਹੀਂ ਹੈਗਾ ਵਾ। ਇਸ ਕਰਕੇ ਅਸੀਂ ਹਸਬੈਂਡ ਦਾ ਸੀਮਨ ਹੀ ਪ੍ਰੈਫਰ ਕਰਦੇ ਹਾਂ। ਇਹ ਇਹ ਤਕਨੀਕ ਉਨ ਕਪਲਸ ਵਾਸਤੇ ਲਈ ਬਹੁਤ ਅੱਛੀ ਹੈ ਜਿਨ੍ਹਾਂ ਦੇ ਹਸਬੈਂਡਸ ਬਾਹਰ ਰਹਿੰਦੇ ਨੇ, ਬਹੁਤ ਘੱਟ ਟਾਈਮ ਵਾਸਤੇ ਇੰਡੀਆ ਆਉਂਦੇ ਹੈ, ਔਰ ਜੇ ਜਿਹੜੇ ਜਾਂ ਆਰਮੀ 'ਤੇ ਕੰਮ ਕਰ ਰਹੇ ਨੇ ਜਾਂ ਕਿਸੇ ਅਲਾਈਡ ਫੋਰਸਸ 'ਤੇ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਟਾਈਮ ਬਹੁਤ ਘੱਟ ਹੁੰਦਾ ਵਾ। ਇਹਦੇ ਵਿੱਚ ਸੀਮਨ ਨੂੰ ਲੈ ਕੇ ਲੈਬ ਦੇ ਵਿੱਚ ਸਾਫ਼ ਕਰਕੇ ਜਿਹੜੇ ਸਭ ਤੋਂ ਅੱਛੇ ਸ਼ੁਕਰਾਣੂ ਹੈ, ਉਹ ਡਾਇਰੈਕਟ ਇੱਕ ਬਾਲ ਪੁਆਇੰਟ ਪੈਨ ਦੀ ਰੀਫਿਲ ਵਰਗੀ ਇੱਕ ਪਤਲੀ ਜਿਹੀ ਟਿਊਬ ਹੁੰਦੀ ਹੈ, ਜਿਹਦੇ ਵਿੱਚ ਉਹਨੂੰ ਭਰਿਆ ਜਾਂਦਾ ਹੈ। ਸਾਰਾ ਪ੍ਰੋਸੀਜਰ ਜਿਹੜਾ ਹੈ, ਇਹ ਹਸਬੈਂਡ ਔਰ ਵਾਈਫ ਦੇ ਸਾਹਮਣੇ ਕੀਤਾ ਜਾਂਦਾ ਹੈ, ਔਰ ਫਿਰ ਇਸ ਦੇ ਥਰੂ ਜਿਹੜਾ ਸੀਮਨ ਹੈ, ਉਹ ਡਾਇਰੈਕਟਲੀ ਮਰੀਜ਼ ਦੇ ਗਰਭਾਸ਼ਯ ਦੇ ਵਿੱਚ ਰੱਖ ਦਿੱਤਾ ਜਾਂਦਾ ਹੈ। ਇਹਦੇ ਨਾਲ ਕੀ ਹੈ ਕਿ ਪ੍ਰੈਗਨੈਂਸੀ ਦੀ ਜਿਹੜੀ ਪਰਸੈਂਟੇਜ ਹੈ, ਉਹ ਆਮ ਨੈਚੁਰਲ ਸਾਈਕਲ 'ਤੇ ਅਗਰ ਪੰਦਰਾਂ ਤੋਂ ਵੀਹ ਪਰਸੈਂਟ ਹੈ, ਤੇ ਇਹਦੇ ਵਿੱਚ ਤੀਹ ਪਰਸੈਂਟ ਤੱਕ ਹੋ ਜਾਂਦੀ ਹੈ, ਸਕਸੈਸ ਰੇਟ ਵੱਧ ਜਾਂਦਾ ਹੈ। ਅਤੇ ਵੈਸੇ ਖਰਚੇ ਦੇ ਹਿਸਾਬ ਨਾਲ ਵੀ ਦੇਖਿਆ ਜਾਏ ਤਾਂ ਆਈ ਵੀ ਐਫ ਦਾ ਇੱਕ ਸਾਈਕਲ ਜਿਹੜਾ ਹੈ, ਘੱਟੋ ਘੱਟ ਦੋ ਤੋਂ ਢਾਈ ਲੱਖ ਰੁਪਇਆ ਲੱਗ ਜਾਂਦਾ ਹੈ, ਪਰ ਆਈ ਯੂ ਆਈ ਦਾ ਇੱਕ ਸਾਈਕਲ ਜਿਹੜਾ ਹੈ, ਉਹ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਵਿੱਚ ਹੋ ਜਾਂਦਾ ਹੈ। ਅਤੇ ਇਹਦੇ ਨਾਲ ਪੇਸ਼ੈਂਟ ਔਰ ਆਈ ਯੂ ਆਈ ਇਹੋ ਜਿਹੀ ਪ੍ਰੋਸੀਜਰ ਹੈ ਜਿਹਦੇ ਵਿੱਚ ਕੋਈ ਮਰੀਜ਼ ਨੂੰ ਬਹੁਤ ਜ਼ਿਆਦਾ ਟੀਕੇ ਲਗਾਉਣ ਦੀ ਜਾਂ ਬਹੁਤ ਜ਼ਿਆਦਾ ਦਵਾਈਆਂ ਖਾਣ ਦੀ, ਬਹੁਤ ਇੰਜੈਕਸ਼ਨਸ ਲਗਾਉਣ ਦੀ ਲੋੜ ਨਹੀਂ ਪੈਂਦੀ। ਪਲੱਸ ਇਹ 'ਚ ਬਹੁਤ ਦੇਰ ਐਡਮਿਸ਼ਨ ਰੱਖਣ ਦੀ, ਦਾਖਲ ਹੋਣ ਦੀ ਇਹਦੀ ਵੀ ਲੋੜ ਨਹੀਂ ਹੈ। ਇਹ ਇੱਕ ਆਫਿਸ ਪ੍ਰੋਸੀਜਰ ਹੈ ਕਿ ਤੁਸੀਂ ਆਓ ਕਰਾ ਕੇ ਅਤੇ ਤੁਸੀਂ ਸ਼ਾਮ ਨੂੰ ਆਪਣੇ ਘਰ ਜਾ ਸਕਦੇ ਹੋ, ਕੋਈ ਬਹੁਤ ਖਾਸ ਬੈੱਡ ਰੈਸਟ ਦੀ ਲੋੜ ਨਹੀਂ ਹੈ। ਪਰ ਜਿਹੜਾ ਆਈ ਵੀ ਐਫ ਪ੍ਰੋਸੀਜਰ ਹੈ, ਇਹ ਇੱਕ ਪੂਰਾ ਕੰਪਲੀਟਲੀ ਡਿਫਰੈਂਟ ਪ੍ਰੋਸੀਜਰ ਹੈ। ਇਹਦੇ ਵਿੱਚ ਮਰੀਜ਼ ਦੇ ਔਰ ਉਹਨਾਂ ਦੇ ਹਸਬੈਂਡ ਦੇ ਦੋਨਾਂ ਦੇ ਟੈਸਟ ਵਗੈਰਾ ਹੋਣੇ ਹੈ, ਸਾਰਾ ਪ੍ਰੋਸੀਜਰ ਹੋਣਾ ਹੈ, ਦਵਾਈਆਂ ਲੱਗਦੀਆਂ ਨੇ, ਇੰਜੈਕਸ਼ਨਸ ਲੱਗਦੇ, ਟੀਕੇ ਲੱਗਦੇ। ਇਸ ਕਰਕੇ ਆਈ ਵੀ ਐਫ ਪ੍ਰੋਸੀਜਰ ਹੁੰਦਾ ਵੀ ਮਹਿੰਗਾ ਹੈ। ਤਾਂ ਆਈ ਯੂ ਆਈ ਉਸ ਤੋਂ ਥੋੜ੍ਹਾ ਚੀਪਰ ਪ੍ਰੋਸੀਜਰ ਹੈ ਔਰ ਇਹਦੇ ਵੀ ਰਿਜ਼ਲਟ ਰੇਟਸ ਅੱਛੇ ਹੈ, ਆਈ ਵੀ ਐਫ ਜਿੰਨੇ ਨਹੀਂ ਹੈ, ਪਰ ਫਿਰ ਵੀ ਉਹ ਪੇਸ਼ੈਂਟਸ ਜਿਹੜੇ ਕਈ ਵਾਰੀ ਇਹ ਸੋਚਦੇ ਹੈ ਕਿ ਅਸੀਂ ਟਾਈਮ ਚਾਂਸ ਲੈਣਾ ਚਾਹੁੰਦੇ ਨੇ, ਪਰ ਬਹੁਤ ਆਈ ਆਈ ਵੀ ਐਫ ਵੱਲੋਂ ਨਹੀਂ ਜਾਣਾ ਚਾਹੁੰਦੇ, ਉਹ ਆਈ you I procedure ਵੀ ਕਰਾ ਕੇ ਦੇਖ ਸਕਦੇ ਹੈ। ਇੱਕ ਹੋਰ ਫੈਸਿਲਿਟੀ ਦੇ ਵੱਲੋਂ ਮੈਂ ਸਾਰੂ ਸਾਰਿਆਂ ਨੂੰ ਥੋੜ੍ਹਾ ਜਿਹਾ ਜਾਂ ਦੱਸਣਾ ਚਾਹੁੰਦੀ ਹਾਂ, ਉਹ ਹੈ ਹਿਸਟੈਰੋਸਕੋਪੀ। ਹੁਣ ਹਿਸਟੈਰੋਸਕੋਪੀ ਕੀ ਹੈ? ਹਿਸਟੈਰੋਸਕੋਪੀ ਜੀ ਦੂਰਬੀਨ ਹੈ ਲੇਡੀਜ਼ ਵਾਸਤੇ, ਜਨਾਨਾ ਵਾਸਤੇ, ਪ੍ਰੋਬਲਮਸ ਵਾਸਤੇ।
ਇਹ ਉਨ ਲੇਡੀਜ਼ ਵਾਸਤੇ ਹੈ ਜਿਨ੍ਹਾਂ ਨੂੰ ਅਗੇਨ ਪ੍ਰੈਗਨੈਂਸੀ ਨਹੀਂ ਹੋ ਰਹੀ ਹੈ, ਜਾਂ ਫਿਰ ਇਹੋ ਜਿਹੇ ਲੇਡੀਜ਼ ਜਿਨ੍ਹਾਂ ਨੂੰ ਬੱਚੇਦਾਨੀ ਤੋਂ ਦੇ ਰਾਹੇ ਬਲੀਡਿੰਗ ਵਗੈਰਾ ਬਹੁਤ ਜ਼ਿਆਦਾ ਹੁੰਦੀ ਹੈ, ਕਾ ਕਾਫੀ ਸਾਰੇ ਟੈਸਟ, ਅਲਟਰਾਸਾਊਂਡ ਕਰਾਉਣ ਦੇ ਬਾਵਜੂਦ ਕਈ ਕਾਰਨ ਨਹੀਂ ਨਿਕਲਦਾ, ਕਿਉਂਕਿ ਕਈ ਵਾਰ ਕੁਛ ਬਿਮਾਰੀਆਂ ਉਹ ਹੁੰਦੀਆਂ ਨੇ ਜਾਂ ਕੋਈ ਪ੍ਰੋਬਲਮਸ ਇਹੋ ਜਿਹੀ ਹੁੰਦੀਆਂ ਨੇ ਜਿਹੜੀ ਅਲਟਰਾਸਾਊਂਡ ਰਾਹੀਂ ਨਹੀਂ ਪਤਾ ਲੱਗਦੀ। ਇਸ ਤਕਨੀਕ, ਹਿਸਟੈਰੋਸਕੋਪੀ ਜਿਹੜੀ ਤਕਨੀਕ ਹੈ, ਇਹਦੇ ਵਿੱਚ ਇੱਕ ਪੈਨ ਵਰਗੀ ਪਤਲੀ ਜਿਹੀ ਦੂਰਬੀਨ ਹੁੰਦੀ ਹੈ। ਇਹਨੂੰ ਆਫਿਸ ਪ੍ਰੋਸੀਜਰ ਕਹਿੰਦੇ ਹੈ। ਇੱਚੇ ਵੀ ਕੋਈ ਦਾਖਲੇ ਦੀ ਲੋੜ ਨਹੀਂ ਹੈਗੀ ਹੈ, ਮਰੀਜ਼ ਨੂੰ ਕੋਈ ਦਰਦ ਮਹਿਸੂਸ ਨਹੀਂ ਹੁੰਦੀ, ਕੋਈ ਇੰਜੈਕਸ਼ਨ ਟੀਕਾ ਨਹੀਂ ਲੱਗਦਾ, ਕੋਈ ਬੇਹੋਸ਼ੀ ਨਹੀਂ ਲੱਗਦੀ। ਮਰੀਜ਼ ਔਰ ਮਰੀਜ਼ ਦੇ ਹਸਬੈਂਡ ਦੋਨੋਂ ਜਣੇ ਇਹ ਪ੍ਰੋਸੀਜਰ ਨੂੰ ਅਟੈਂਡ ਕਰ ਸਕਦੇ ਹੈ। ਇੱਚੇ ਦੂਰਬੀਨ ਰਾਹੀਂ ਮਰੀਜ਼ ਦੇ ਨਿਚਲੇ ਰਸਤੇ ਤੋਂ, ਜਿਹਨੂੰ ਸਰਵਿਕਸ ਕਹਿੰਦੇ, ਬੱਚੇਦਾਨੀ ਦਾ ਮੂੰਹ ਕਹਿੰਦੇ ਆ, ਉਹਦੇ ਰਸਤਿਓਂ ਅਸੀਂ ਦੂਰਬੀਨ ਅੰਦਰ ਪਾਉਂਦੇ ਹਾਂ ਔਰ ਦੂਰਬੀਨ ਪਾ ਕਰ ਬੱਚੇਦਾਨੀ ਨੂੰ ਦੇਖ ਸਕਦੇ ਹਾਂ। ਸਾਰੇ ਬੱਚੇਦਾਨੀ ਦੇ ਵਿਚਕਾਰ ਕਈ ਵਾਰ ਪਰਦੇ ਵਾਂਗੂ ਪਰਤਾਂ ਜੰਮ ਜਾਂਦੀਆਂ ਨੇ, ਜਿਹਦੇ ਨਾਲ ਬੱਚੇਦਾਨੀ ਅੰਦਰੋਂ ਜੁੜ ਜਾਂਦੀ ਹੈ, ਅਤੇ ਇਸ ਦੂਰਬੀਨ ਰਾਹੇ ਅਸੀਂ ਉਹ ਜਿਹੜੇ ਪਰਦਾ ਹੈ, ਪਰਦੇ ਨੇ, ਉਹਨਾਂ ਨੂੰ ਕੱਟ ਸਕਦੇ, ਉਹਨਾਂ ਨੂੰ ਰਿਮੂਵ ਕਰ ਸਕਦੇ ਹਾਂ। ਪਲੱਸ ਜਦੋਂ ਬੱਚੇਦਾਨੀ ਦੇ ਰਾਹੇ, ਦੂਰਬੀਨ ਰਾਹੇ ਅਸੀਂ ਫਲੂਇਡ ਇੰਜੈਕਟ ਕਰਦੇ ਹਾਂ ਅਤੇ ਕਈ ਵਾਰ ਬੱਚੇਦਾਨੀ ਖੁੱਲ੍ਹ ਵੀ ਜਾਂਦੀ ਹੈ। ਨਾਲ ਹੀ ਇਸ ਪ੍ਰੋਸੀਜਰ ਦੇ ਥਰੂ ਆਪਾਂ ਟਿਊਬਾਂ ਵੀ ਚੈੱਕ ਕਰ ਸਕਦੇ ਨੇ, ਅਤੇ ਇੱਕ ਹੀ ਪ੍ਰੋਸੀਜਰ ਦੇ ਵਿੱਚ, ਇੱਕ ਹੀ ਦਿਨ ਦੇ ਵਿੱਚ ਕਈ ਸਾਰੀ ਫੈਸਿਲਿਟੀਜ਼ ਮਰੀਜ਼ ਲੈ ਸਕਦਾ ਹੈ। ਅਤੇ ਇਹ ਇੱਕ ਬਹੁਤ ਹੀ ਆਧੁਨਿਕ ਔਰ ਨਵੀਂ ਤਕਨੀਕ ਹੈ ਔਰ ਇਹ ਸਿਰਫ ਸਾਡੇ ਹਸਪਤਾਲ ਅਵੇਲੇਬਲ ਹੈ। ਇਸ ਬਾਰਾਂ ਮਾਰਚ ਨੂੰ ਅਸੀਂ ਇੱਕ ਕੈਂਪ ਵੀ ਕਰ ਰਹੇ ਹਾਂ ਆਪਣੇ ਹਸਪਤਾਲ S Ram Singh memorial Babbar multi speciality hospital, Jeevanwal Babri, ਜਿੱਥੇ ਅਸੀਂ ਬਿਲਕੁਲ ਹੀ ਚੈਰੀਟੇਬਲ ਰੇਟਸ 'ਤੇ ਹਿਸਟੈਰੋਸਕੋਪੀ ਕੈਂਪ ਕਰ ਰਹੇ ਨੇ। ਅਤੇ ਜੇ ਵੀ ਕੋਈ ਵੀ ਲੇਡੀ ਜਿਨ੍ਹਾਂ ਨੂੰ ਇੱਕ ਤਾਂ ਪ੍ਰੈਗਨੈਂਸੀ ਦੀ ਸ਼ਿਕਾਇਤ ਹੋਏ, ਦੂਸਰਾ ਜਿਨ੍ਹਾਂ ਨੂੰ ਬੱਚੇਦਾਨੀ ਦੀ ਕੋਈ ਵੀ ਇਸ ਤਰ੍ਹਾਂ ਦੀ ਸ਼ਿਕਾਇਤ ਹੋਏ, ਜਿਸ ਤਰ੍ਹਾਂ ਬਹੁਤ ਸਾਰੀ ਬਲੀਡਿੰਗ ਹੁੰਦੀ ਹੋਏ, ਜਿਹਦਾ ਕਾਰਨ ਨਾ ਪਤਾ ਲੱਗਦਾ ਹੋਏ, ਮਾਹਵਾਰੀ ਜ਼ਿਆਦਾ ਆਉਂਦੀ ਹੋਏ, ਅਤੇ ਉਹ ਆਪਣਾ ਹਿਸਟੈਰੋਸਕੋਪਿਕ ਦੂਰਬੀਨ ਰਾਹੇ ਇਲਾਜ ਕਰਾ ਸਕਦੇ, ਚੈੱਕਅਪ ਕਰਾ ਸਕਦੇ ਹੈ। ਅੱਜ ਕੱਲ੍ਹ ਵੱਡੇ ਸ਼ਹਿਰਾਂ ਦੇ ਵਿੱਚ ਦੂਰਬੀਨ ਰਾਹੇ ਹੀ ਈਵਨ ਰਸੌਲੀਆਂ ਦਾ ਵੀ ਆਪਰੇਸ਼ਨ ਹੁੰਦਾ ਜੀ। ਇਹ ਹਾਲੇ ਫਿਲਹਾਲ ਅਸੀਂ ਪ੍ਰੋਸੀਜਰ ਸ਼ੁਰੂ ਨਹੀਂ ਕੀਤੇ ਹੈ, ਪਰ ਬਹੁਤ ਜਲਦ ਆਪਾਂ ਇਹ ਪ੍ਰੋਸੀਜਰ ਵੀ ਆਪਣੇ ਹਸਪਤਾਲ ਲਾਂਚ ਕਰਨ ਜਾ ਰਹੇ ਨੇ।
ਡਾਕਟਰ ਸਾਹਿਬ, ਮਰੀਜ਼ਾਂ ਨੂੰ ਚੌਦਾਂ ਦੀ ਤਰੀਕ ਬਾਰੇ ਕੀ ਕਹਿਣਾ ਚਾਹੋਗੇ?
ਬਾਰਾਂ ਤਰੀਕ, ਬਾਰਾਂ ਮਾਰਚ ਨੂੰ, ਇਸ ਮਹੀਨੇ ਦੀ ਬਾਰਾਂ ਮਾਰਚ, ਅਗਲੇ ਮੰਗਲਵਾਰ ਨੂੰ ਸਾਡੇ ਕੋਲ ਹਿਸਟੈਰੋਸਕੋਪੀ ਕੈਂਪ ਹੈ। ਅਤੇ ਮੈਂ ਮਰੀਜ਼ਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਐਜ਼ ਸੱਚ ਅਗਰ ਤੁਸੀਂ ਆਹ ਪ੍ਰੋਸੀਜਰ ਕਰਾਉਣਾ ਚਾਹੋ ਤਾਂ ਇਹ ਐਜ਼ ਸੱਚ ਕਿ ਵੱਡੇ ਸ਼ਹਿਰਾਂ 'ਤੇ ਵਿੱਚ ਬਹੁਤ ਹੀ ਮਹਿੰਗਾ ਪ੍ਰੋਸੀਜਰ ਹੈ, ਤੀਹ ਤੋਂ ਚਾਲੀ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਇੱਕ ਪ੍ਰੋਸੀਜਰ ਦਾ, ਕਿਉਂਕਿ ਇਹਦੇ ਵਿੱਚ ਇਸਤੇਮਾਲ ਕਰਨ ਵਾਲੇ ਜਿਹੜੇ ਯੰਤਰ ਨੇ, ਦੂਰਬੀਨ ਨੇ, ਬਾਕੀ ਸਾਰਾ ਪ੍ਰੋਸੀਜਰ ਨੇ, ਸੈਟਅਪ ਨੇ, ਇਹ ਸਾਰੇ ਹਸਪਤਾਲਾਂ ਦੇ ਵਿੱਚ ਨਹੀਂ ਹੁੰਦਾ, ਇਸ ਕਰਕੇ ਖਰਚਾ ਜ਼ਿਆਦਾ ਆਉਂਦਾ ਹੈ। ਪਰ ਅਸੀਂ ਬਾਰਾਂ ਤਰੀਕ ਨੂੰ ਕਿਉਂਕਿ ਇਹ ਕੈਂਪ ਕਰ ਰਹੇ ਹਾਂ ਔਰ ਹਮ ਸਾਡਾ ਹਮੇਸ਼ਾ ਹੀ ਇਹੀ ਰਿਹਾ ਹੈ, ਮੇਨ ਏਮ ਰਹੀ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੋ ਕਪਲਸ ਜਿਹੜੇ ਨੇ ਇਹੋ ਜਿਹੇ ਜਾਂ ਕੋਈ ਵੀ ਇਹੋ ਜਿਹੇ ਪੇਸ਼ੈਂਟਸ ਨੇ ਜਿਨ੍ਹਾਂ ਨੂੰ ਕਿਸੇ ਵੀ ਕਾਰਨ ਬੱਚਾ ਨਹੀਂ ਹੋ ਰਿਹਾ ਜਾਂ ਬੱਚੇਦਾਨੀ ਦੀ ਕਿਸੇ ਵੀ ਤ- ਤਰ੍ਹਾਂ ਦੀ ਦਿੱਕਤ ਤਕਲੀਫ ਹੈ, ਤਾਂ ਉਹਨਾਂ ਨੂੰ ਬਿਲਕੁਲ ਜੈਨੂਇਨ ਰੇਟ 'ਤੇ, ਬਿਲਕੁਲ ਚੈਰੀਟੇਬਲ ਰੇਟ 'ਤੇ ਵੱਧ ਤੋਂ ਵੱਧ ਅਸੀਂ ਫੈਸਿਲਿਟੀ ਦੇ ਸਕੇ। ਅਤੇ ਇਹ 'ਚ ਅਸੀਂ ਇਹੀ ਕਵਾਂਗੇ ਕਿ ਤੁਸੀਂ ਆਓ, ਆ ਕਰ ਇਸ ਤਕਨੀਕ ਦਾ ਫਾਇਦਾ ਜ਼ਰੂਰ ਲਓ, ਕਿਉਂਕਿ ਇਹ ਡਾਇਗਨੋਸਟਿਕ ਵੀ ਹੈ ਤਕਨੀਕ ਔਰ ਥੈਰੇਪੈਟਿਕ ਵੀ ਹੈ, ਮਤਲਬ ਆਪਾਂ ਦੇਖ ਵੀ ਸਕਦੇ ਔਰ ਇਲਾਜ ਵੀ ਕਰ ਸਕਦੇ ਇੱਕ ਹੀ ਤਰੀ- ਤਕਨੀਕ ਦੇ ਨਾਲ, ਅਤੇ ਇਹਦਾ ਬਹੁਤ ਫਾਇਦਾ ਜੇ। ਅਤੇ ਇਸ ਤਕਨੀਕ ਨੂੰ ਲੈ ਕੇ, ਇਸ ਦਾ ਫਾਇਦਾ ਲੈ ਕੇ ਬਹੁਤ ਮਰੀਜ਼ਾਂ ਨੂੰ ਅਸੀਂ ਪਹਿਲਾਂ ਵੀ, ਇਸ ਤੋਂ ਪਹਿਲੇ ਵੀ ਕੈਂਪਸ ਕੀਤੇ ਹੋਏ ਹੈ ਔਰ ਬਹੁਤ ਪੇਸ਼ੈਂਟਸ ਨੇ ਇਸ ਤੋਂ ਬਾਅਦ ਅਸੀਂ ਦੇਖਿਆ ਹੈ ਕਿ ਆਪਣੇ ਆਪ ਹੀ ਗਰਭਵਤੀ ਹੋ ਗਈ ਹੈ, ਉਹਨਾਂ ਨੇ ਨੈਚੁਰਲੀ ਕਨਸੀਵ ਕਰ ਲਿਆ ਹੈ, ਕਿਉਂਕਿ ਇਹ ਐਜ਼ ਅ ਟਰੀਟਮੈਂਟ ਵੀ ਕੰਮ ਕਰਦਾ ਵਾ, ਨਾ ਸਿਰਫ ਜਾਂਚ ਹੀ ਕਰਦਾ ਹੈ, ਟਰੀਟਮੈਂਟ ਵੀ ਕਰਦਾ ਹੈ ਇਹ ਤਕਨੀਕ, ਅਤੇ ਫਾਇਦੇਮੰਦ ਬਹੁਤ ਹੈ, ਜ਼ਰੂਰ ਇਸ ਦਾ ਫਾਇਦਾ ਉਠਾਉਣ।